ਜਿਸ ਤਰ੍ਹਾਂ।
ਅੱਛਾ, ਏਅਰਪੋਰਟ 'ਤੇ ਪਕੜ ਲਿਆ ਬ੍ਰਾਜ਼ੀਲ ਵਿੱਚ?
ਹਾਂਜੀ। ਤੇ ਉਹ ਫਿਰ ਵੀਜ਼ਾ ਤੇ ਹੈ ਨਹੀਂ ਸੀ ਮੇਰੇ ਕੋਲ, 15 ਕੁ ਦਿਨ ਮੈਨੂੰ ਏਅਰਪੋਰਟ ਤੇ ਹੀ ਰੱਖਿਆ ਉਹਨਾਂ ਨੇ।
ਉਹਨਾਂ ਨੇ ਕਿਉਂ ਫੜਿਆ? ਏਅਰਪੋਰਟ ਤੇ ਮਤਲਬ?
ਏਅਰਪੋਰਟ ਦੇ ਉੱਤੇ, ਹਾਲ ਦੇ ਏਅਰਪੋਰਟ ਦੇ ਅੰਦਰ ਹੀ ਮਤਲਬ ਪੁੱਛਗਿੱਛ ਕਰਦੇ ਰਹੇ।
ਤੇ ਇੱਥੋਂ ਫਲਾਈਟ ਤੇ ਚੜੇ ਕਿੱਦਾਂ ਬਿਨਾਂ ਵੀਜ਼ਾ ਦੇ?
ਜਿਸ ਤਰ੍ਹਾਂ ਵੀ ਇਹਨਾਂ ਦੀ ਸੈਟਿੰਗ ਕੀਤੀ ਇਹਨਾਂ।
ਅੱਛਾ, ਇਹਨਾਂ ਨੇ ਏਅਰ ਲਾਈਨ ਹੀ ਸੈਟਿੰਗ ਕਰ ਲਈ, ਤੁਸੀਂ ਬਿਨਾਂ ਵੀਜ਼ਾ ਹੀ ਚੜ ਗਏ।
ਹਾਂਜੀ।
ਏਅਰਪੋਰਟ ਤੋਂ ਲੈ ਕੇ ਫਲਾਈਟ ਤੱਕ ਸਾਰੀ ਸੈਟਿੰਗ ਸੀਗੀ?
ਹਾਂਜੀ, ਸਾਰੀ ਸੈਟਿੰਗ ਹੀ ਉੱਥੇ ਤੱਕ ਬ੍ਰਾਜ਼ੀਲ।
ਸੋ ਏਅਰਪੋਰਟ ਵਿੱਚ ਦਿੱਲੀ ਅਧਿਕਾਰੀ ਵੀ, ਦਿੱਲੀ ਏਅਰਪੋਰਟ ਦੇ ਅਧਿਕਾਰੀ ਵੀ ਇਹਦੇ ਵਿੱਚ ਸ਼ਾਮਿਲ ਸੀ?
ਹਾਂ, ਫਿਰ ਦਿੱਲੀ ਵਾਲੇ ਵੀ ਹੈਗੇ, ਜਿਸ ਤਰ੍ਹਾਂ ਹੀ ਕਿ ਚੜ੍ਹਦੇ ਆ, ਪਾਸਪੋਰਟ ਦਿਖਾਉਣਾ ਹੁੰਦਾ ਸਾਹਮਣੇ, ਜਿੱਦਾਂ ਵੀ ਕਾਊਂਟਰ ਤੇ ਸਾਨੂੰ ਦੱਸਿਆ ਜਾਂਦਾ ਕਿ ਇੱਥੇ ਜਾਣਾ ਤੁਸੀਂ, ਫੋਟੋਆਂ ਘੱਲ ਦਿੰਦੇ।
ਹਾਂ। ਤੁਹਾਡੇ ਨਾਲ ਕਿੰਨੇ ਬੰਦੇ ਸੀ ਉਸ ਟਾਈਮ?
ਉਸ ਟਾਈਮ ਅਸੀਂ ਹੈਗੇ ਸੀ 4-5 ਜਣੇ ਹੈਗੇ ਸੀ।
ਪੰਜ ਜਾਣੇ ਇੱਥੋਂ ਦਿੱਲੀ ਏਅਰਪੋਰਟ ਤੋਂ ਕੱਢੇ ਗਏ, ਫਿਰ ਕਤਰ ਦੀ ਫਲਾਈਟ ਤੇ ਤੁਸੀਂ ਬ੍ਰਾਜ਼ੀਲ ਪਹੁੰਚ ਗਏ।
ਹਾਂਜੀ ਹਾਂਜੀ। ਹਾਂਜੀ। ਨਾਲ ਗੱਲ ਹੋਈ ਸੀ ਕਿ ਮੈਂ ਨਾ ਯੂਰਪ ਦਾ ਵੀਜ਼ਾ ਦਵਾਉਂਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ, ਤੇ ਉੱਥੋਂ ਮੈਂ ਤੁਹਾਨੂੰ ਨਾ ਇਹ ਮੈਕਸੀਕੋ ਘੱਲ ਦੂੰਗਾ।
ਹੂੰ। ਅੱਛਾ। ਹੂੰ।
ਤੇ ਮੈਂ ਇੱਥੋਂ ਇਹ ਕਹਿ ਕੇ ਤੇ ਪਾਸਪੋਰਟ ਦਿੱਤਾ ਉਹਨੂੰ, 5 ਲੱਖ ਰੁਪਇਆ ਮੈਂ ਦੇ ਦਿੱਤਾ ਨਾਲ।
ਹੂੰ। ਹੂੰ।
ਤੇ ਫਿਰ ਸਾਡੇ ਤੂੰ ਮੈਨੂੰ ਜੂਨ ਮਹੀਨੇ ਉਹਨੇ ਘੱਲਿਆ। ਜੂਨ ਮਹੀਨੇ ਪਹਿਲਾਂ ਮੈਨੂੰ ਤੇ ਘੱਲ ਕੇ ਤੇ ਫਿਰ ਥਾਈਲੈਂਡ ਘੱਲਿਆ, ਥਾਈਲੈਂਡ ਤੋਂ ਮੈਨੂੰ ਚਾਈਨਾ।
ਇੱਥੋਂ ਪ੍ਰੋਪਰ ਤੁਸੀਂ ਫਲਾਈਟ ਨਾਲ, ਟਿਕਟ ਨਾਲ, ਸਭ ਕੁਝ ਠੀਕ ਰਸਤੇ ਗਏ?
ਹਾਂਜੀ। ਇੱਕੋ ਫਿਰ ਵੀਜ਼ੇ ਦਾ ਕੰਮ ਨਹੀਂ ਬਣਿਆ, ਕਹਿੰਦਾ ਕਿ ਮੇਰਾ ਨਾ ਦੂਸਰਾ ਕੰਮ ਚੱਲਦਾ ਪਿਆ ਵਾ, ਉਹ ਵੀਜ਼ੇ ਦਾ ਤੇਰਾ ਦਾ ਕੰਮ ਨਹੀਂ ਬਣਦਾ ਪਿਆ, ਤੇ ਮੈਂ ਚਲੋ ਤੁਹਾਨੂੰ ਇੱਧਰ ਦੀ ਮੇਰੀ ਸਿੱਧੀ ਫਲਾਈਟ ਆ, ਮੈਂ ਇੱਧਰੋਂ ਤੁਹਾਨੂੰ ਕਰਾ ਦਿੰਦਾ।
ਹੂੰ। ਹੂੰ।
ਜਦੋਂ ਮੈਂ ਥਾਈਲੈਂਡ ਘੱਲ ਕੇ ਇਹਨਾਂ ਨੇ ਮੈਨੂੰ ਚਾਈਨਾ ਘੱਲਤਾ।
ਹੂੰ। ਕਿੱਦਾਂ ਘੱਲਿਆ?
ਚਾਈਨਾ ਇਹ ਤੇ ਫਲਾਈਟ ਰਾਹੀਂ ਘੱਲਿਆ ਮੈਨੂੰ ਥਾਈਲੈਂਡ ਤੋਂ।
ਅੱਛਾ, ਤੇ ਤਾਂ ਵੀ ਤੁਹਾਡਾ ਆਪਣਾ ਪਾਸਪੋਰਟ ਸੀ ਤੇ ਟਿਕਟ ਤੇ ਜਾ ਰਹੇ ਸੀ?
ਹਾਂਜੀ, ਮੇਰਾ ਹਾਂਜੀ ਹਾਂਜੀ।
ਠੀਕ ਰਸਤੇ ਜਾ ਰਹੇ ਸੀਗੇ?
ਹਾਂਜੀ।
ਤੁਹਾਨੂੰ ਉੱਥੋਂ ਕਿਸੇ ਨੇ ਪੁੱਛਿਆ ਨਹੀਂ ਤੁਸੀਂ ਕਿੱਧਰ ਜਾ ਰਹੇ ਹੋ, ਕਿਉਂ ਜਾ ਰਹੇ ਹੋ?
ਹਾਂਜੀ, ਉੱਥੇ ਜਦੋਂ ਏਅਰਪੋਰਟ ਉਤਰੇ ਆਪਾਂ, ਚਾਈਨਾ ਏਅਰਪੋਰਟ ਉਤਰੇ ਹਾਂ, ਤੇ ਉਹਨਾਂ ਨੇ ਫਿਰ ਉੱਥੇ ਪੁੱਛਗਿੱਛ ਕੀਤੀ ਮੇਰੀ, 2.5-3 ਘੰਟੇ ਚੱਲਦੀ ਰਹੀ।
ਹੂੰ। ਹੂੰ। ਹੂੰ।
ਕਿ ਸਾਨੂੰ ਨਾ ਉਹਨਾਂ ਨੇ ਸੂਰੀਨਾਮ ਦਾ ਵੀਜ਼ਾ ਦਿੱਤਾ ਹੋਇਆ ਸੀ ਐਗਰੀਕਲਚਰ ਦਾ, ਕਿ ਅਸੀਂ ਦੋ ਜਾਣੇ ਸੀ।
ਹੂੰ।
ਤੇ ਉਹਦੇ ਵਿੱਚ ਸਾਡੀ ਪੁੱਛਗਿੱਛ ਕਰਨੀ ਸ਼ੁਰੂ ਹੋ ਗਈ ਕਿ ਤੁਸੀਂ ਕੀ ਕਰਨ ਚੱਲੇ ਆ। ਇਹ ਕਿਹਾ ਕਿ ਅਸੀਂ ਮੀਟਿੰਗ ਤੇ ਚੱਲੇ ਆ, ਜਿੱਦਾਂ ਸਾਨੂੰ ਕਿਹਾ ਗਿਆ ਸੀ।
ਹੂੰ।
ਤੇ ਉਹ ਮੀਟਿੰਗ ਦੇ ਵਿੱਚ ਉਹਨਾਂ ਦੀ ਮੇਰੇ ਨਾਲ ਜਿਹੜਾ ਮੁੰਡਾ ਸੀ, ਉਹਦੀ ਉਮਰ 18-19 ਸਾਲ ਸੀ ਤੇ ਮੇਰੀ ਉਮਰ ਤੋਂ ਕਾਫੀ ਮਤਲਬ ਛੋਟਾ ਸੀ।
ਹੂੰ।
ਤੇ ਉਹ ਉਮਰ ਦੇ ਹਿਸਾਬ ਨਾਲ ਉਹ ਮੇਰੇ ਕੋਲ ਪੁੱਛਗਿੱਛ ਕਰਦੇ ਰਹੇ ਕਿ ਤੇਰੀ ਉਮਰ ਦੇ ਵਿੱਚ ਕਿ ਤੇਰੀ ਉਮਰ 'ਚ ਬੜਾ ਫਰਕ ਹੈ। ਤੇ ਫਿਰ ਮੈਂ ਕਿਹਾ ਨਹੀਂ, ਮੈਂ ਇਹਨਾਂ ਦੇ ਡੈਡੀ ਦਾ ਫਰੈਂਡ ਆ ਤੇ ਅਸੀਂ ਫਿਰ ਮੈਨੂੰ ਨਾਲ ਆਪਾਂ ਚੱਲੇ ਹਾਂ ਮੀਟਿੰਗ ਕਰਨ। ਤੇ ਫਿਰ ਉਹ ਯਕੀਨ ਜਿਹਾ ਨਹੀਂ ਕਰਦੇ, ਫਿਰ ਉਹਨਾਂ ਨੇ ਮੈਨੂੰ ਉੱਥੇ ਥਾਈਲੈਂਡ ਵਾਪਸ ਭੇਜਤਾ।
ਹੂੰ।
ਇਹਨਾਂ ਨੇ ਹਫ਼ਤਾ ਇੱਕ ਰੱਖ ਕੇ ਫਿਰ ਮੈਨੂੰ ਦੁਬਾਰਾ ਨਾ ਫਿਰ ਚਾਈਨਾ ਥਾਈਲੈਂਡ ਹੋਟਲ 'ਚ।
ਕਿੱਥੇ ਰੱਖਿਆ ਤੁਹਾਨੂੰ? ਕਿੱਥੇ ਹੋਟਲ ਵਿੱਚ? ਉੱਥੇ ਵੀ ਆਰਾਮ ਨਾਲ ਰਹਿ ਰਹੇ ਸੀ ਜੀ?
ਹਾਂਜੀ। ਹਾਂਜੀ, ਉੱਥੇ 4-5 ਦਿਨ ਰਹੇ।
ਹੂੰ।
ਫਿਰ ਮੈਨੂੰ ਜੋ ਫੋਨ ਲਾਇਆ, ਮੈਂ ਕਿਹਾ ਜੇ ਨਹੀਂ ਬਣਦੀ ਗੱਲ ਤੇ ਮੈਨੂੰ ਵਾਪਸ ਘੱਲ ਦੇ ਤੇ ਰਹਿਣ ਦੇ। ਕਹਿੰਦਾ ਨਹੀਂ, ਮੈਂ ਬਸ 1-2 ਦਿਨ ਤੱਕ ਤੁਹਾਨੂੰ ਫੇਰ ਘੱਲ ਦਾਂਗਾ।
ਤੁਸੀਂ ਇੱਥੇ ਤੱਕ ਕਿੰਨੇ ਪੈਸੇ ਦੇ ਚੁੱਕੇ ਸੀਗੇ?
ਮੈਂ 42 ਲੱਖ ਰੁਪਇਆ ਦੇ ਚੁੱਕਾ ਹਾਂ।
ਜਾਣ ਤੋਂ ਪਹਿਲਾਂ 42 ਲੱਖ ਦੇ ਕੇ?
ਨਹੀਂ, ਜਾਣ ਤੋਂ ਪਹਿਲਾਂ ਨਹੀਂ ਮੈਂ ਦਿੱਤਾ, ਮੈਂ ਰਾਏ 5 ਲੱਖ ਪਾਸਪੋਰਟ ਦੇ ਨਾਲ ਦਿੱਤਾ ਤੇ ਬਾਕੀ ਮੈਂ ਜਿੱਦਾਂ ਵੀ ਹੋਊਗਾ ਰਾਹ ਦੇ ਵਿੱਚ ਤੁਹਾਨੂੰ ਦੱਸ ਦੂੰਗਾ ਸਾਰਾ ਕਿੱਥੇ ਕਿੱਥੇ ਦਿੱਤੇ ਆ ਪੈਸੇ।
ਹੂੰ। ਤੇ ਅੱਜ ਥਾਈਲੈਂਡ ਤੱਕ ਕਿੰਨੇ ਤੁਸੀਂ 5 ਲੱਖ ਹੀ ਦਿੱਤੇ ਸੀ?
ਹਾਂਜੀ, 5 ਲੱਖ ਰੁਪਇਆ ਦਿੱਤਾ ਜੀ।
ਚਲੋ, ਉਸ ਤੋਂ ਬਾਅਦ ਫਿਰ ਵਾਪਸ ਥਾਈਲੈਂਡ ਪਰਤ ਗਏ, ਫਿਰ ਕਿੱਥੇ ਗਏ?
ਫਿਰ ਉਹਨਾਂ ਨੇ ਮੈਨੂੰ ਚਾਈਨਾ ਭੇਜ ਦਿੱਤਾ ਫਿਰ ਦੁਬਾਰਾ ਦੂਸਰੇ ਏਅਰਪੋਰਟ ਤੇ।
ਹਾਂ।
ਉੱਥੋਂ ਫਿਰ ਉਹਨਾਂ ਨੇ ਮੈਨੂੰ ਬਲੈਕ ਲਿਸਟ ਕਰਤਾ। ਫਿਰ ਉਹਨਾਂ ਨੇ ਮੈਨੂੰ ਬੰਬੇ ਘੱਲਤਾ ਸਿੱਧਾ ਹੀ ਉੱਥੋਂ।
ਅੱਛਾ। ਅੱਛਾ, ਫਿਰ ਬੰਬੇ ਵਾਪਸ ਆ ਗਏ ਸੀਗੇ?
ਹਾਂਜੀ, ਬੰਬੇ ਵਾਪਸ ਆ ਗਏ।
ਹੂੰ।
ਫਿਰ ਮੈਂ ਬੰਬਿਓਂ ਦਿੱਲੀ ਆ ਗਿਆ।
ਹਾਂ।
ਦਿੱਲੀ ਮੈਂ ਰਿਹਾ 20-25 ਦਿਨ ਤੇ ਫਿਰ ਮੈਂ ਇਹਨੂੰ ਫੋਨ ਲਾਇਆ, ਮੈਂ ਕਿਹਾ ਜੇ ਨਹੀਂ ਬਣਦਾ ਕੰਮ ਤੇ ਮੈਂ ਫਿਰ ਆਪਣੇ ਘਰ ਚਲ ਜਾਣਾ, ਜਦੋਂ ਬਣੇਗਾ ਤੇ ਮੈਨੂੰ ਦੱਸ ਦੇ, ਜਦੋਂ ਵੀਜ਼ਾ ਲੱਗ ਜਾਏਗਾ।
ਹਾਂ। ਹੂੰ।
ਤੇ ਇਹ ਫਿਰ ਕਹਿੰਦਾ ਚਾ, ਮੈਂ ਫਿਰ ਇਹਨੂੰ ਬਿਨਾਂ ਦੱਸੇ ਹੀ ਉੱਥੇ ਆਪਣੇ ਘਰ ਚਲ ਗਿਆ। ਤੇ ਇਹਨਾਂ ਹਫ਼ਤੇ ਬਾਅਦ ਫਿਰ ਮੈਨੂੰ ਕਿਹਾ, ਕਹਿੰਦਾ ਕਿ ਤੂੰ ਚੱਲ ਚੱਲ ਦਿੱਲੀ ਤੇ ਮੇਰੀ ਨਾ ਹੁਣ ਬ੍ਰਾਜ਼ੀਲ ਵਾਲ ਦੀ ਗੇਮ ਚੱਲਦੀ ਪਈ ਹੈ, ਬ੍ਰਾਜ਼ੀਲ ਤੋਂ ਸਿੱਧਾ ਨਿਕਾਰਾਗੁਆ ਚੱਲ ਜਾਣਾ।
ਹਾਂ। ਹੂੰ।
ਕਹਿੰਦਾ ਇੱਕ ਨੰਬਰ ਹੈ, ਕੋਈ ਦੋ ਨੰਬਰ ਦੀ ਨਹੀਂ ਗੇਮ ਹੈਗੀ।
ਅੱਛਾ।
ਮੈਂ ਫਿਰ ਉੱਥੋਂ ਚੱਲ ਗਿਆ ਤੇ ਫਿਰ ਮੈਨੂੰ ਨਾ ਇਹਨਾਂ ਨੇ ਜਿੱਦਾਂ ਵੀ ਇਹਨਾਂ ਦੀ ਸੈਟਿੰਗ ਕੀਤੀ, ਇਹਨਾਂ ਨੇ ਜਿੱਦਾਂ ਏਅਰਲਾਈਨ ਨਾਲ ਕੀਤੀ, ਕਤਰ ਏਅਰਲਾਈਨ ਨਾਲ, ਇਹਨਾਂ ਨੇ ਕਰਕੇ ਮੈਨੂੰ ਤੇ ਉੱਥੇ ਬ੍ਰਾਜ਼ੀਲ ਘੱਲਤਾ।
ਉੱਥੇ ਪੈਸੇ ਦਿੱਤੇ ਹੋਰ ਕਿ ਨਹੀਂ?
ਹਾਂਜੀ, ਉੱਥੇ 15 ਲੱਖ ਰੁਪਇਆ ਦਿੱਤਾ ਬ੍ਰਾਜ਼ੀਲ।
ਸੋ ਬ੍ਰਾਜ਼ੀਲ ਲਈ 15 ਲੱਖ ਦਿੱਤੇ ਸੀ, ਹੁਣ ਤੁਹਾਡੇ 20 ਲੱਖ ਇੱਥੇ ਪੁਆਇੰਟ ਲੱਗ ਚੁੱਕੇ ਸੀ।
ਹਾਂਜੀ, 20 ਲੱਖ ਹੋ ਗਏ।
ਹੂੰ। ਬ੍ਰਾਜ਼ੀਲ ਤੋਂ ਵੀ ਤੁਸੀਂ ਆਪਣੇ ਪਾਸਪੋਰਟ ਤੇ ਫਲਾਈਟ ਤੇ ਗਏ ਹੋ?
ਹਾਂਜੀ, ਆਪਣੇ ਪਾਸਪੋਰਟ ਤੇ। ਹਾਂਜੀ, ਉਸ ਤੋਂ ਬਾਅਦ ਜਦੋਂ ਮੈਂ 15 ਕੁ ਦਿਨ ਮੈਨੂੰ ਏਅਰਪੋਰਟ ਤੇ ਹੀ ਰੱਖਿਆ ਉਹਨਾਂ ਨੇ।
ਏਅਰਪੋਰਟ ਤੇ ਮਤਲਬ?
ਏਅਰਪੋਰਟ ਦੇ ਉੱਤੇ, ਹਾਲ ਦੇ ਏਅਰਪੋਰਟ ਦੇ ਅੰਦਰ ਹੀ ਮਤਲਬ ਕਿ ਪੁੱਛਗਿੱਛ ਕਰਦੇ ਰਹੇ ਜਿਸ ਤਰ੍ਹਾਂ।
ਅੱਛਾ, ਏਅਰਪੋਰਟ 'ਚ ਪਕੜ ਲਿਆ ਬ੍ਰਾਜ਼ੀਲ ਵਿੱਚ?
ਹਾਂਜੀ, ਤੇ ਉਹ ਫਿਰ ਵੀਜ਼ਾ ਤੇ ਹੈ ਨਹੀਂ ਸੀ ਮੇਰੇ ਕੋਲ।
ਉਹਨਾਂ ਨੇ ਕਿਉਂ ਫੜਿਆ? ਤੇ ਇੱਥੋਂ ਫਲਾਈਟ ਤੇ ਚੜੇ ਕਿੱਦਾਂ ਬਿਨਾਂ ਵੀਜ਼ਾ ਦੇ?
ਜਿਸ ਤਰ੍ਹਾਂ ਵੀ ਇਹਨਾਂ ਦੀ ਸੈਟਿੰਗ ਕੀਤੀ ਨਾ।
ਅੱਛਾ, ਇਹਨਾਂ ਨੇ ਏਅਰ ਲਾਈਨ ਨਾਲ ਹੀ ਸੈਟਿੰਗ ਕਰ ਲਈ, ਤੁਸੀਂ ਬਿਨਾਂ ਵੀਜ਼ਾ ਹੀ ਚੜ ਗਏ।
ਹਾਂਜੀ, ਬਿਨਾਂ ਵੀਜ਼ੇ ਤੇ ਚਾੜੇ।
ਸੋ ਜਿਹੜਾ ਇਹ ਘਪਲਾ ਹੈ, ਏਅਰਲਾਈਨ ਵੀ ਵਿੱਚ ਫਸਦੀ ਹੈ ਕਿ ਏਅਰਲਾਈਨ ਨੇ ਤੁਹਾਨੂੰ ਬਿਨਾਂ ਵੀਜ਼ਾ ਚੜ੍ਹਾਤਾ ਫਲਾਈਟ ਤੇ।
ਹਾਂਜੀ, ਇਹ ਵੀ ਹੈ ਕਿ ਬਿਨਾਂ ਪੁੱਛੇ ਹਨਾ, ਜੇ ਪਾਸਪੋਰਟ ਆਪਾਂ ਜਦੋਂ ਚੈੱਕ ਕਰਾਉਂਦੇ ਦੇਖਦੇ ਤਾਂ ਹੈ ਕਿ ਵੀਜ਼ਾ ਹੈ ਵੀ ਹੈ ਕਿ ਜਾਂ ਨਹੀਂ ਹੈਗਾ।
ਸੋ ਤੁਸੀਂ ਦਿੱਲੀ ਏਅਰਪੋਰਟ ਤੋਂ ਗਏ ਹੋ?
ਹਾਂਜੀ, ਦਿੱਲੀ ਏਅਰਪੋਰਟ।
ਦਿੱਲੀ ਏਅਰਪੋਰਟ ਤੇ ਚੈਕਿੰਗ ਹੁੰਦੀ ਹੈ ਹਰ ਚੀਜ਼, ਤੁਹਾਨੂੰ ਕਿਸੇ ਨੇ ਮਤਲਬ ਸੈਟਿੰਗ ਏਅਰਪੋਰਟ ਤੋਂ ਲੈ ਕੇ ਫਲਾਈਟ ਤੱਕ ਸਾਰੀ ਸੈਟਿੰਗ ਸੀਗੀ।
ਹਾਂਜੀ, ਸਾਰੀ ਸੈਟਿੰਗ ਹੀ ਹੈ ਉੱਥੇ ਤੱਕ ਬ੍ਰਾਜ਼ੀਲ।
ਸੋ ਏਅਰਪੋਰਟ ਵਿੱਚ ਦਿੱਲੀ ਅਧਿਕਾਰੀ ਵੀ, ਦਿੱਲੀ ਏਅਰਪੋਰਟ ਦੇ ਅਧਿਕਾਰੀ ਵੀ ਇਹਦੇ ਵਿੱਚ ਸ਼ਾਮਿਲ ਸੀਗੇ।
ਹਾਂ, ਫਿਰ ਦਿੱਲੀ ਵਾਲੇ ਵੀ ਹੈਗੇ, ਜਿਸ ਤਰ੍ਹਾਂ ਹੀ ਚੜ੍ਹਦੇ ਆ, ਪਾਸਪੋਰਟ ਦਿਖਾਉਣਾ ਹੁੰਦਾ ਸਾਹਮਣੇ, ਜਿੱਦਾਂ ਵੀ ਕਾਊਂਟਰ ਤੇ ਸਾਨੂੰ ਦੱਸਿਆ ਜਾਂਦਾ ਕਿ ਇੱਥੇ ਜਾਣਾ ਤੁਸੀਂ।
ਹਾਂ। ਕਿਹੜੇ ਕਾਊਂਟਰ ਨੰਬਰ ਜਾਣਾ ਹੈਗਾ?
ਕੋਈ ਵੀ ਜਿੱਦਾਂ ਮੰਨ ਕੇ ਲਾ ਲਓ ਦੱਸ ਦਿੰਦੇ, ਜਿੱਦਾਂ 1 ਤੇ 2 ਤੇ ਜਾਂ 3 ਤੇ ਕਿਤੇ ਵੀ ਬੰਦਾ ਬੈਠਾ ਹੋਊਗਾ ਜਿਹਨਾਂ ਸੈਟਿੰਗ ਕੀਤੀ ਹੋਊਗੀ।
ਉਹਨਾਂ ਨੂੰ ਕੱਢਤਾ ਵਿੱਚੋਂ।
ਹਾਂਜੀ, ਉਹ ਉਹਨਾਂ ਨੂੰ ਬਸ ਉਹ ਦੇਖਣਾ ਹੁੰਦਾ ਉਹਨਾਂ ਨੇ ਕਿਹੜੇ ਕੱਪੜੇ ਪਾਏ ਆ ਕਿਹੜੇ ਨਹੀਂ, ਉਹਨਾਂ ਦੱਸ ਦੇਣਾ ਉਹਨਾਂ ਨੇ। ਤੇ ਉਹ ਬਸ।
ਅੱਛਾ, ਕੱਪੜੇ ਤੁਸੀਂ ਕਿਹੜੇ ਰੰਗ ਦੇ ਪਾਣੇ ਆ, ਕੀ ਕਰਨਾ?
ਹਾਂਜੀ, ਜਿਸ ਤਰ੍ਹਾਂ ਵੀ ਆਪਾਂ ਸਾਡੀਆਂ ਫੋਟੋਆਂ ਉਹਨਾਂ ਦਾ ਉਹ ਕੋਲ ਚੱਲ ਜਾਂਦੀਆਂ ਵਾ ਤੇ ਫੋਟੋਆਂ ਘੱਲ ਦਿੰਦੇ।
ਅੱਛਾ, ਤੁਹਾਡੇ ਨਾਲ ਕਿੰਨੇ ਬੰਦੇ ਸੀ ਉਸ ਟਾਈਮ?
ਉਸ ਟਾਈਮ ਅਸੀਂ ਹੈਗੇ ਸੀ 4-5 ਜਣੇ ਹੈਗੇ ਸੀ।
ਪੰਜ ਜਾਣੇ ਇੱਥੋਂ ਦਿੱਲੀ ਏਅਰਪੋਰਟ ਤੋਂ ਕੱਢੇ ਗਏ, ਫਿਰ ਕਤਰ ਦੀ ਫਲਾਈਟ ਤੇ ਤੁਸੀਂ ਬ੍ਰਾਜ਼ੀਲ ਪਹੁੰਚ ਗਏ।
ਹਾਂਜੀ ਹਾਂਜੀ। ਹਾਂਜੀ।
ਫਿਰ ਉਹਨਾਂ ਤੁਹਾਨੂੰ ਬ੍ਰਾਜ਼ੀਲ ਵਿੱਚ 15 ਦਿਨ ਪੁਰਤਗੀਜ਼ ਰੱਖਿਆ।
ਹਾਂਜੀ। ਹਾਂਜੀ, ਫਿਰ ਉਹਨਾਂ ਨੇ ਮੈਨੂੰ ਉੱਥੋਂ ਛੱਡ ਦਿੱਤਾ, ਏਅਰਪੋਰਟ ਤੋਂ ਬਾਹਰ ਕੱਢਤਾ ਉਹਨਾਂ ਨੇ।
ਅੱਛਾ, ਉਹਨਾਂ ਨੇ ਵੀ ਐਂਟਰੀ ਦੇ ਦਿੱਤੀ ਤੁਹਾਨੂੰ ਕੰਟਰੀ ਵਿੱਚ?
ਹਾਂਜੀ, ਫਿਰ ਮੈਂ ਉੱਥੇ ਥੋੜੇ ਜਿਹਾ ਰਿਹਾ, 3 ਕੁ ਦਿਨ ਰਿਹਾ, ਫਿਰ ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਕਿ ਚੱਲ ਹੁਣ ਮੇਰੀ ਅੱਗੇ ਫਲਾਈਟ ਕਰਾ ਦਿਓ ਨਿਕਾਰਾਗੁਆ ਦੀ। ਤੇ ਬਾਅਦ ਵਿੱਚ ਇਹ ਕਹਿੰਦਾ ਕਿ 3 ਕੁ 4 ਦਿਨ ਰੁਕ ਕੇ ਤੇ ਇਹਨੇ ਫਿਰ ਮੈਨੂੰ ਨਾ ਇਹ ਪੇਰੂ।
ਫਿਰ ਉੱਥੇ ਰਹਿਣ ਦਾ ਇੰਤਜ਼ਾਮ ਕਿੰਨੇ ਕੀਤਾ ਬ੍ਰਾਜ਼ੀਲ ਵਿੱਚ?
ਉਹ ਮੈਂ ਆਪ ਹੀ ਕੀਤਾ ਆਪਣੇ।
ਅੱਛਾ, ਨਾਲ ਆਪਣੇ ਪੈਸੇ ਤੁਸੀਂ ਹੋਰ ਵੀ ਲੈ ਕੇ ਗਏ ਹੋਏ ਸੀ?
ਹਾਂਜੀ, ਆਪ। ਹਾਂਜੀ।
ਹਮ।
ਉਹ ਤੋਂ ਬਾਅਦ ਇਹਨਾਂ ਨੇ ਮੈਨੂੰ ਪੇਰੂ ਘੱਲ ਦਿੱਤਾ। 2 ਦਿਨ, 2 ਰਾਤਾਂ 2 ਦਿਨ ਲੱਗੇ ਮੇਰੇ ਬੱਸ ਤੇ।
ਬੱਸ ਤੇ ਘੱਲਿਆ।
ਹਾਂਜੀ, ਫਿਰ ਉੱਥੇ ਜਿਹੜਾ।
ਅਜੇ ਵੀ ਤੁਸੀਂ ਪੰਜੋ ਦੇ ਪੰਜੋ ਇਕੱਠੇ ਚੱਲ ਰਹੇ ਸੀ?
ਹਾਂਜੀ, ਅਜੇ ਤੱਕ ਅਸੀਂ ਚੱਲਦੇ ਰਹਿਣਾ, ਮੈਂ ਐਂਡ ਤੱਕ, ਜਿੱਦ ਤੱਕ ਪਨਾਮਾ ਜੰਗਲ ਤੱਕ ਆਪਾਂ ਚੱਲਦੇ ਰਹਿਣਾ।
ਮਤਲਬ ਪੰਜੋ ਇਕੱਠੇ ਸੀ ਤੁਸੀਂ?
ਹਾਂਜੀ। ਤੇ ਉਸ ਤੋਂ ਬਾਅਦ ਨਾ ਇਹਨਾਂ ਨੇ ਸਾਨੂੰ ਪੇਰੂ ਘੱਲਤਾ, ਜਿੱਦਾਂ ਕਿ ਸਮੁੰਦਰ ਦੇ ਕਿਸ਼ਤੀ ਲੱਗਦੀ ਇੱਕ 10-15 ਮਿੰਟ ਦੀ ਲੱਗਦੀ ਹੈ।
ਹਮ।
ਉਹ ਅਸੀਂ ਪੇਰੂ ਬਾਰਡਰ ਤੋਂ ਕ੍ਰੋਸ ਕਰਦੇ ਕਰਾਇਆ ਇਹਨਾਂ ਨੇ ਮੈਨੂੰ ਸਾਨੂੰ ਕਿ ਤੁਸੀਂ ਉੱਥੋਂ ਜਾ ਕੇ ਤੇ ਤੁਹਾਡੀ ਫਲਾਈਟ ਕਰਾ ਦੇਣੀ ਹੈ। ਅਸੀਂ ਉਹ ਪੇਰੂ ਡੋਂਕਰ ਨੇ ਸਾਨੂੰ ਨਾ ਉਹਦੇ ਚ ਪਾਤਾ, ਮਤਲਬ ਕਿ ਕਿਸ਼ਤੀ ਰਾਹੀਂ ਹੀ ਪਾਰ ਕਰ ਲਿਆ।
ਅੱਛਾ। ਹਮ।
ਉਸ ਤੋਂ ਬਾਅਦ ਇਹ 5 ਕੁ ਦਿਨ ਫਿਰ ਅਸੀਂ ਮਾੜੇ ਜਿਹੇ ਟੁੱਟਾ ਜਿਹਾ ਘਰ ਸੀ, ਉਹਦੇ ਵਿੱਚ ਰਹੇ 5 ਕੁ ਦਿਨ।
ਹਮ।
ਸਾਨੂੰ ਉਹਨਾਂ ਨੇ ਬਿਸਕੁਟ ਦੇਣੇ ਜਾਂ ਕੋਕ ਦੇਣੀ ਬਸ, ਤੇ ਉਸ ਤੋਂ ਬਾਅਦ ਕੋਈ ਖਾਣ ਨੂੰ ਨਹੀਂ ਦੇਣਾ ਇਹਨਾਂ ਨੇ।
ਅੱਛਾ।
ਅਸੀਂ ਇਹਨਾਂ ਨੂੰ ਫੋਨ ਕਰਨਾ ਕਿ ਸਾਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਤੇ ਜਾਂ ਫਿਰ ਸਾਡੀ ਖਾਣ ਵਾਸਤੇ ਤੇ ਕਹੋ ਉਹਨਾਂ ਨੂੰ।
ਹਮ। ਤੇ ਫੋਨ ਨੰਬਰ ਇਹਦਾ ਚੱਲਦਾ ਸੀ ਉਹੀਓ ਜਿਹੜਾ ਪਹਿਲੇ ਇੰਡੀਆ ਦਾ ਸੀ, ਉਹੀਓ ਨੰਬਰ ਚੱਲਦਾ ਆ ਰਿਹਾ ਸੀ?
ਹਾਂਜੀ, ਉਹੀ ਚੱਲਦਾ ਆ ਰਿਹਾ ਸੀ। ਤੇ ਉਹ ਫਿਰ ਬਾਅਦ ਵਿੱਚ ਕਹਿੰਦਾ ਕਿ ਇੱਥੇ ਫਲੈਟ ਨਹੀਂ ਹੋਣੀ, ਤੁਸੀਂ ਨਾ ਮਤਲਬ ਕਿ ਤੁਹਾਨੂੰ ਅੱਗੇ ਤੋਰਦੇ ਆ ਤੇ ਫਿਰ ਨਾ ਤੁਹਾਡੀ ਐਕਵਾਡੋਰ ਜਾ ਕੇ ਤੁਹਾਡੀ ਫਲੈਟ ਕਰਾਈ ਜਾਊਗੀ।
ਹਮ। ਅੱਛਾ।
ਅਸੀਂ ਫਿਰ ਸਾਨੂੰ ਉਹਨਾਂ ਨੇ 5 ਦਿਨ ਬਾਅਦ ਸਾਨੂੰ ਟੈਕਸੀਆਂ ਰਾਹੀਂ ਘੱਲ ਦਿੱਤਾ ਅੱਗੇ। 4 ਦਿਨ ਟੈਕਸੀਆਂ ਚੱਲਦੀਆਂ ਨੇ ਜਿੱਦਾਂ, ਮਤਲਬ ਕਿ ਕਾਫੀ ਦਿਨ ਲੱਗ, 4-5 ਦਿਨ ਬਾਅਦ ਇਕਵਾਡੋਰ ਪਹੁੰਚ ਗਏ।
ਅੱਛਾ।
ਫਿਰ ਉੱਥੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਾਡੀ ਹੁਣ ਅਸੀਂ ਆਏ ਆ, ਚਲੋ ਜਿੱਦਾਂ ਵੀ ਅਸੀਂ ਧੱਕੇ ਖਾ ਕੇ ਆਏ ਆ ਜਿੱਦਾਂ ਵੀ, ਪਰ ਅਜੇ ਤੱਕ ਨਹੀਂ ਇਹ ਨਹੀਂ ਪਤਾ ਕਿ ਡੌਂਕੀ ਲੱਗ ਗਈ ਸਾਡੀ। ਅਜੇ ਤੱਕ ਸਾਨੂੰ ਇਹ ਨਹੀਂ ਪਤਾ ਕਿ ਡੌਂਕੀ ਹੈ।
ਤੁਸੀਂ ਇਹ ਸਮਝੇ ਨਹੀਂ ਸੀ ਕਿ ਵੀ ਮੈਂ ਗਲਤ ਰਸਤੇ ਜਾ ਰਿਹਾ?
ਹਾਂ, ਬਾਹਰ ਸਮਝ ਨਹੀਂ ਕਿ ਜਿੱਦਾਂ ਸਾਨੂੰ ਕਿਹਾ ਗਿਆ ਕਿ ਤੁਹਾਡੀ ਫਲੈਟ ਕਰਾ ਰਹੇ ਆਪਾਂ, ਤੇ ਅਸੀਂ ਕਿਹਾ ਸ਼ਾਇਦ ਅੱਗੇ ਕਰਾਉਂਦੇ ਆ ਸਾਈਡ।
ਹਾਂ। ਪਰ ਤੁਸੀਂ ਉਦੋਂ ਇੰਨਾ ਵੀ ਤੁਹਾਨੂੰ ਕਿਸੇ ਨਾਲ ਜਾਣਕਾਰੀ ਨਹੀਂ ਸੀ ਕਿ ਬਿਨਾਂ ਵੀਜ਼ਾ ਦੇ ਮੈਂ ਦੇਸ਼ ਛੱਡ ਰਿਹਾ ਤੇ ਗਲਤ ਰਸਤੇ ਜਾ ਰਿਹਾ?
ਹਾਂਜੀ, ਸਾਨੂੰ ਪਤਾ ਹੀ ਨਹੀਂ ਇਸ ਬਾਰੇ, ਇਸ ਚੀਜ਼ ਦਾ ਮਾਸਾ ਵੀ ਨਹੀਂ ਸਾਨੂੰ ਪਤਾ ਕਿ ਅਸੀਂ ਸਾਡੇ ਕਹਿੰਦੇ ਸੈਟਿੰਗ ਹੈ ਅੱਗੇ, ਬਸ ਸੈਟਿੰਗ ਦੇ ਨਾਲ ਚਾੜ ਦੇਣਾ ਤੁਹਾਨੂੰ ਨਿਕਾਰਾਗੁਆ।